ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਅਸੀਂ ਗੁਣਤਾਸ ਪੰਜਾਬੀ ਪਾਠ ਪੁਸਤਕ, ਜੋ ਕਿ ਛੇਵੀਂ ਜਮਾਤ ਦੀ ਕਿਤਾਬ ਹੈ, ਉਸ ਵਿੱਚੋਂ ਸਫਾ ਨੰਬਰ ਬਾਨਵੇਂ, ਪਾਠ ਨੰਬਰ ਪੰਦਰਾਂ, ਮਾਣੋ ਅਤੇ ਰਾਣੋ ਪੜ੍ਹਾਂਗੇ। ਪੁਰਾਣੇ ਸਮੇਂ ਦੀ ਗੱਲ ਹੈ, ਮਾਣੋ ਅਤੇ ਰਾਣੋ ਨਾਂ ਦੀਆਂ ਦੋ ਭੈਣਾਂ ਸਨ। ਦੋਹਾਂ ਦੇ ਸੁਭਾਅ ਵਿੱਚ ਬਹੁਤ ਫਰਕ ਸੀ। ਰਾਣੋ ਮਿੱਠ ਬੋਲੜੀ ਅਤੇ ਸੇਵਾ ਭਾਵ ਰੱਖਣ ਵਾਲੀ ਕੁੜੀ ਸੀ, ਪਰ ਮਾਣੋ ਰੁੱਖੀ, ਆਕੜ ਵਾਲੀ ਅਤੇ ਮਨਮਰਜ਼ੀ ਕਰਨ ਵਾਲੀ ਕੁੜੀ ਸੀ। ਉਹ ਕਦੇ ਵੀ ਕਿਸੇ ਨਾਲ ਸਹੀ ਢੰਗ ਨਾਲ ਬੋਲਦੀ ਨਹੀਂ ਸੀ ਅਤੇ ਨਾ ਹੀ ਕਿਸੇ ਦੀ ਕੋਈ ਮਦਦ ਕਰਦੀ ਸੀ। ਉਹ ਹਰੇਕ ਕੰਮ ਵਿੱਚ ਹਮੇਸ਼ਾ ਆਪਣਾ ਲਾਭ ਮੁੱਖ ਰੱਖਦੀ ਸੀ। ਇੱਕ ਦਿਨ ਮਾਣੋ ਨੇ ਆਪਣੀ ਮਾਂ ਨੂੰ ਕਿਹਾ ਕਿ ਮੈਂ ਨਾਨਕੇ ਜਾਣਾ ਹੈ। ਉਸ ਨੇ ਕਿਹਾ, ਤੂੰ ਕੁਝ ਦਿਨਾਂ ਬਾਅਦ ਚਲੀ ਜਾਈਂ। ਮਾਣੋ ਨੇ ਜ਼ਿੱਦ ਕਰਦਿਆਂ ਕਿਹਾ, ਨਹੀਂ, ਮੈਂ ਤਾਂ ਅੱਜ ਹੀ ਜਾਣਾ ਹੈ। ਮਾਂ ਨੇ ਅੱਗੇ ਆਗਿਆ ਦਿੰਦੇ ਹੋਏ ਕਿਹਾ, ਚੰਗਾ ਚਲੀ ਜਾ, ਪਰ ਧਿਆਨ ਨਾਲ ਜਾਈਂ, ਉੱਥੇ ਕਿਸੇ ਨੂੰ ਤੰਗ ਨਾ ਕਰੀਂ ਅਤੇ ਆਪਣੀ ਨਾਨੀ ਦੀ ਸੇਵਾ ਕਰੀਂ। ਮਾਣੋ ਨਾਨਕਿਆਂ ਦੇ ਰਾਹ ਪੈ ਜਾਂਦੀ ਹੈ। ਚਲਦੇ ਚਲਦੇ ਮਾਣੋ ਥੱਕ ਗਈ। ਉਸ ਨੂੰ ਥੋੜ੍ਹੀ ਦੂਰ ਤੇ ਇੱਕ ਬੇਰੀ ਦਿਖੀ। ਉਹ ਬੇਰੀ ਹੇਠ ਕੁਝ ਦੇਰ ਆਰਾਮ ਕਰਨ ਲਈ ਰੁਕੀ। ਬੇਰੀ ਉਸ ਨੂੰ ਆਖਣ ਲੱਗੀ, ਭੈਣੇ, ਜਾਂਦੀ ਜਾਂਦੀ ਮੇਰੇ ਹੇਠੋਂ ਕੰਡੇ ਚੁਗ ਜਾ, ਕਿਉਂਕਿ ਹੁਣ ਪਿੰਡ ਦੇ ਬੱਚਿਆਂ ਨੇ ਮੇਰੇ ਬੇਰ ਖਾਣ ਆਉਣਾ ਹੈ ਅਤੇ ਉਹਨਾਂ ਦੇ ਪੈਰਾਂ ਵਿੱਚ ਮੇਰੇ ਹੇਠਾਂ ਖਿੱਲਰੇ ਕੰਡੇ ਚੁੱਭ ਜਾਣਗੇ। ਇਸ ਲਈ ਤੂੰ ਕੰਡੇ ਚੁੱਕ ਕੇ ਸਾਰੀ ਥਾਂ ਸਾਫ਼ ਕਰ ਜਾ। ਮਾਣੋ ਨੇ ਅੱਗੋਂ ਉੱਤਰ ਦਿੱਤਾ, ਕਿਉਂ, ਮੈਂ ਤੇਰੀ ਨੌਕਰ ਹਾਂ? ਉਸਨੇ ਕੋਰਾ ਜਵਾਬ ਦੇ ਦਿੱਤਾ ਅਤੇ ਆਪਣੇ ਰਾਹ ਤੁਰ ਪਈ। ਅੱਗੇ ਸੰਘਣੇ ਦਰੱਖਤ ਆ ਗਏ ਅਤੇ ਜੰਗਲ ਵਾਲਾ ਰਾਹ ਆ ਗਿਆ। ਉਸ ਜੰਗਲ ਵਿੱਚ ਇੱਕ ਚੁੱਲ੍ਹਾ ਸੀ। ਚੁੱਲ੍ਹੇ ਨੇ ਵੀ ਮਾਣੋ ਦੀ ਮਿੰਨਤ ਕੀਤੀ, ਮੇਰੀ ਸੁਆਹ ਕੱਢ ਕੇ ਮੈਨੂੰ ਸਾਫ਼ ਕਰ ਜਾ, ਇੱਕ ਦਿਨ ਮੈਂ ਵੀ ਤੇਰੇ ਕੰਮ ਆਵਾਂਗਾ। ਮਾਣੋ ਉਸ ਨਾਲ ਵੀ ਰੁੱਖਾ ਬੋਲੀ। ਉਹ ਆਖਣ ਲੱਗੀ, ਤੇਰੇ ਕੂੜੇ ਵਿੱਚ ਹੱਥ ਮਾਰ ਕੇ ਮੈਂ ਤੇਥੋਂ ਕੀ ਲੈਣਾ ਹੈ? ਨਹੀਂ, ਮੈਂ ਤਾਂ ਐਵੇਂ ਹੀ ਚੰਗੀ ਹਾਂ। ਇਹ ਕਹਿ ਕੇ ਉਹ ਅੱਗੇ ਤੁਰ ਪਈ। ਜਦੋਂ ਉਹ ਥੋੜ੍ਹਾ ਹੋਰ ਅੱਗੇ ਗਈ ਤਾਂ ਇੱਕ ਦਰਿਆ ਆਇਆ। ਉਸ ਦਰਿਆ ਦੇ ਕਿਨਾਰਿਆਂ ਤੇ ਜ਼ਿੱਲਬ ਲੱਗੀ ਹੋਈ ਸੀ। ਜ਼ਿੱਲਬ ਕਾਈ ਨੂੰ ਆਖਿਆ ਜਾਂਦਾ ਹੈ। ਦਰਿਆ ਨੇ ਮਾਣੋ ਦੀ ਮਿੰਨਤ ਕਰਦਿਆਂ ਕਿਹਾ, ਹੇ ਧਰਤੀ ਦੀ ਪੁੱਤਰੀ, ਤੂੰ ਮੇਰੀ ਜ਼ਿੱਲਬ ਲਾਹ ਦੇ, ਕਿਸੇ ਦਿਨ ਮੈਂ ਵੀ ਤੈਨੂੰ ਮਾਲਾ-ਮਾਲ ਕਰ ਦੇਵਾਂਗਾ। ਮਾਣੋ ਨੱਕ ਚਾੜ੍ਹ ਕੇ ਬੋਲੀ, ਤੇਰੇ ਕੋਲ ਕੀ ਸੁਆਹ ਹੈ ਤੇ ਮੈਨੂੰ ਦੇਣ ਨੂੰ? ਪਖੰਡੀ ਕਿਸੇ ਥਾਂ ਦਾ, ਅਖੇ ਮੇਰੀ ਜ਼ਿੱਲਬ ਲਾਹ ਦੇ। ਕਿਉਂ, ਮੈਂ ਤੇਰੀ ਨੌਕਰ ਹਾਂ? ਉਹ ਠੈਂਗਾ ਦਿਖਾ ਕੇ ਅੱਗੇ ਤੁਰ ਪਈ।
ਹੁਣ ਮਾਣੋ ਆਪਣੇ ਨਾਨਕੇ ਘਰ ਪਹੁੰਚ ਗਈ। ਉਸ ਦੀ ਨਾਨੀ ਮੰਜੇ ਤੇ ਪਈ ਸੀ। ਨਾਨੀ ਨੇ ਖੈਰ ਸੁੱਖ ਪੁੱਛੀ ਅਤੇ ਫਿਰ ਕਿਹਾ, "ਧੀਏ, ਜਾ ਚਾਹ ਬਣਾ ਲੈ, ਨਾਲੇ ਮੈਨੂੰ ਵੀ ਘੁੱਟ ਦੇ ਦੇਈਂ, ਮੇਰੇ ਹੱਡ ਪੈਰ ਦੁਖਦੇ ਹਨ।" ਮਾਣੋ ਇਹੋ ਜਿਹੀ ਕਿੱਥੇ ਸੀ, ਉਹ ਆਪਣੀ ਨਾਨੀ ਨੂੰ ਠੇਂਗਾ ਵਿਖਾਉਂਦੀ ਹੋਈ ਆਖਣ ਲੱਗੀ, "ਕਿਉਂ, ਮੈਂ ਕਿਉਂ ਬਣਾਵਾਂ? ਮੈਂ ਤਾਂ ਤੁਹਾਡੀ ਪ੍ਰਾਹੁਣੀ ਆਈ ਹਾਂ, ਤੂੰ ਪਿਲਾ ਮੈਨੂੰ ਚਾਹ।" ਮਾਣੋ ਕੁਝ ਦਿਨ ਨਾਨਕੇ ਘਰ ਰਹੀ ਤੇ ਟੀਸ-ਟੀਸ ਕਰਦੀ ਰਹੀ। ਉਸਨੇ ਆਪਣੀ ਬੁੱਢੀ ਨਾਨੀ ਨੂੰ ਖੂਬ ਸਤਾਇਆ। ਜਦੋਂ ਉਸਨੇ ਆਪਣੇ ਪਿੰਡ ਜਾਣ ਨੂੰ ਕਿਹਾ ਤਾਂ ਨਾਨੀ ਨੇ ਝੱਟ ਆਖ ਦਿੱਤਾ, "ਜਾ, ਚਲੀ ਜਾ।" ਨਾਨੀ ਨੇ ਉਸਨੂੰ ਚੰਗੀ ਤਰ੍ਹਾਂ ਵਿਦਾ ਵੀ ਨਹੀਂ ਕੀਤਾ। ਮਾਣੋ ਖਿਝਦੀ ਹੋਈ ਵਾਪਸ ਆਪਣੇ ਪਿੰਡ ਨੂੰ ਤੁਰ ਪਈ। ਕੁਝ ਦਿਨਾਂ ਬਾਅਦ ਦੂਜੀ ਭੈਣ ਰਾਣੋ ਨੇ ਮਾਂ ਤੋਂ ਨਾਨਕੇ ਜਾਣ ਦੀ ਆਗਿਆ ਮੰਗੀ। ਮਾਂ ਨੇ ਕਿਹਾ, "ਜਾ ਮਿਲ ਆ, ਨਾਲੇ ਨਾਨੀ ਦੀ ਸੇਵਾ ਕਰਕੇ ਆਵੀਂ।" ਰਾਣੋ ਜਾਣ ਦੀ ਤਿਆਰੀ ਕਰਦੀ ਹੈ ਅਤੇ ਆਪਣੇ ਨਾਨਕਿਆਂ ਦੇ ਰਾਹ ਪੈ ਜਾਂਦੀ ਹੈ। ਰਸਤੇ ਵਿੱਚ ਉਸਨੂੰ ਉਹੀ ਬੇਰੀ ਮਿਲਦੀ ਹੈ। ਉਹ ਉਸ ਬੇਰੀ ਹੇਠ ਆਰਾਮ ਕਰਨ ਲਈ ਰੁਕੀ। ਬੇਰੀ ਨੇ ਉਸ ਨੂੰ ਵੀ ਕੰਡੇ ਚੁਗਣ ਦੀ ਬੇਨਤੀ ਕੀਤੀ ਅਤੇ ਸਫਾਈ ਕਰਨ ਲਈ ਕਿਹਾ। ਰਾਣੋ ਨੇ ਝੱਟ ਕੱਖਾਂ ਦਾ ਇੱਕ ਝਾੜੂ ਬਣਾਇਆ ਅਤੇ ਬੇਰੀ ਹੇਠੋਂ ਸਾਰਾ ਥਾਂ ਸਾਫ਼ ਕਰ ਦਿੱਤੀ। ਸਾਰੇ ਕੰਡੇ ਚੁਗ ਕੇ ਸੁੱਟ ਦਿੱਤੇ। ਬੇਰੀ ਨੇ ਰਾਣੋ ਦਾ ਸ਼ੁਕਰਾਨਾ ਕੀਤਾ। ਰਾਣੋ ਫਿਰ ਆਪਣੇ ਰਾਹ ਪੈ ਗਈ। ਅੱਗੇ ਜਦੋਂ ਜੰਗਲ ਵਿੱਚ ਪੈਰ ਧਰਿਆ ਤਾਂ ਸਾਹਮਣੇ ਉਹੀ ਚੁੱਲ੍ਹਾ ਸੁਆਹ ਨਾਲ ਭਰਿਆ ਪਿਆ ਸੀ। ਰਾਣੋ ਨੂੰ ਦੇਖ ਚੁੱਲ੍ਹੇ ਨੇ ਵੀ ਅਰਜ਼ ਕੀਤੀ। ਉਹ ਆਖਣ ਲੱਗਾ, "ਭੈਣੇ, ਮੇਰੀ ਸੁਆਹ ਕੱਢ ਕੇ ਮੈਨੂੰ ਸਾਫ਼ ਕਰ ਜਾ।" ਰਾਣੋ ਨੇ ਝੱਟ ਹਾਂ ਕਰ ਦਿੱਤੀ। ਉਸਨੇ ਚੁੱਲ੍ਹੇ ਦੀ ਸਾਰੀ ਸੁਆਹ ਕੱਢ ਕੇ ਦੂਰ ਸੁੱਟ ਦਿੱਤੀ ਅਤੇ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਸਾਹਮਣੇ ਵਿਖਾਈ ਦਿੰਦਾ ਦਰਿਆ ਵੀ ਇਹ ਸਾਰਾ ਕੁਝ ਦੇਖ ਰਿਹਾ ਸੀ। ਜਦੋਂ ਰਾਣੋ ਦਰਿਆ ਦੇ ਕੋਲੋਂ ਲੰਘਣ ਲੱਗੀ ਤਾਂ ਦਰਿਆ ਨੇ ਕਿਹਾ, "ਹੇ ਧਰਤੀ ਦੀ ਪਿਆਰੀ ਪੁੱਤਰੀ, ਚੁੱਲ੍ਹੇ ਦੀ ਸੁਆਹ ਦੀ ਤਰ੍ਹਾਂ ਮੈਨੂੰ ਵੀ ਮੇਰੀ ਜਿੱਲਬ ਬੁਰੀ ਲੱਗਦੀ ਹੈ। ਤੂੰ ਮੇਰੇ ਕਿਨਾਰੇ ਤੋਂ ਮੇਰੀ ਜਿੱਲਬ ਸਾਫ਼ ਕਰ ਦੇ। ਮੈਂ ਤੈਨੂੰ ਮਾਲਾ-ਮਾਲ ਕਰ ਦੇਵਾਂਗਾ। ਤੈਨੂੰ ਤੇਰੀ ਸੇਵਾ ਦਾ ਫਲ ਜ਼ਰੂਰ ਮਿਲੇਗਾ।" ਰਾਣੋ ਨੇ ਉੱਤਰ ਦਿੱਤਾ, "ਬਾਬਾ ਜੀ, ਮੈਨੂੰ ਕਿਸੇ ਫਲ ਦੀ ਲੋੜ ਨਹੀਂ, ਪਰ ਮੈਂ ਤੁਹਾਡਾ ਕੰਮ ਜ਼ਰੂਰ ਕਰ ਦੇਵਾਂਗੀ। ਸੇਵਾ ਕਰਨਾ ਮੇਰਾ ਧਰਮ ਹੈ।" ਰਾਣੋ ਨੇ ਝੱਟ ਦਰਿਆ ਦੇ ਕਿਨਾਰੇ ਤੋਂ ਜਿੱਲਬ ਲਾਹੁਣੀ ਸ਼ੁਰੂ ਕਰ ਦਿੱਤੀ। ਅੱਧੇ ਘੰਟੇ ਵਿੱਚ ਹੀ ਉਸਨੇ ਸਾਰੀ ਜਿੱਲਬ ਲਾਹ ਦਿੱਤੀ। ਫਿਰ ਉਹ ਆਪਣੇ ਰਾਹ ਪੈ ਗਈ।
ਛੇਤੀ ਹੀ ਉਹ ਨਾਨਕੇ ਘਰ ਪਹੁੰਚ ਗਈ। ਉਸ ਦੀ ਨਾਨੀ ਨੇ ਪਿਆਰ ਨਾਲ ਉਸ ਨੂੰ ਬੁੱਕਲ ਵਿੱਚ ਲੈ ਲਿਆ ਅਤੇ ਕਿੰਨਾ ਚਿਰ ਉਸ ਦੇ ਸਿਰ 'ਤੇ ਹੱਥ ਫੇਰਦੀ ਰਹੀ। ਫਿਰ ਰਾਣੋ ਨੇ ਚਾਹ ਬਣਾਈ, ਆਪਣੀ ਵੀ ਆਪ ਵੀ ਪੀਤੀ ਅਤੇ ਨਾਨੀ ਨੂੰ ਵੀ ਪਿਲਾਈ। ਫਿਰ ਪਾਣੀ ਗਰਮ ਕਰਕੇ ਆਪਣੀ ਨਾਨੀ ਨੂੰ ਇਸ਼ਨਾਨ ਕਰਾਇਆ। ਨਾਨੀ ਨੂੰ ਆਰਾਮ ਜਿਹਾ ਆ ਗਿਆ। ਉਸ ਨੇ ਮਾਣੋ ਨੂੰ ਲੱਖ ਲੱਖ ਅਸੀਸਾਂ ਦਿੱਤੀਆਂ। ਰਾਣੋ ਨੇ ਪੂਰਾ ਮਹੀਨਾ ਨਾਨੀ ਦੀ ਖੂਬ ਸੇਵਾ ਕੀਤੀ। ਮਹੀਨੇ ਬਾਅਦ ਰਾਣੋ ਨੇ ਨਾਨੀ ਤੋਂ ਘਰ ਜਾਣ ਦੀ ਆਗਿਆ ਮੰਗੀ ਤਾਂ ਨਾਨੀ ਨੇ ਮੱਲੋ-ਮੱਲੀ ਉਸ ਨੂੰ ਕੁਝ ਦਿਨ ਹੋਰ ਰੱਖ ਲਿਆ। ਕੁਝ ਦਿਨ ਰੱਖ ਕੇ ਫਿਰ ਨਾਨੀ ਨੇ ਉਸ ਨੂੰ ਪਿਆਰ ਨਾਲ ਵਿਦਾ ਕੀਤਾ ਅਤੇ ਮੁੜ ਆਉਣ ਲਈ ਕਿਹਾ। ਜਾਣ ਵੇਲੇ ਨਾਨੀ ਨੇ ਉਸ ਨੂੰ ਨਵੇਂ ਕੱਪੜੇ ਦਿੱਤੇ ਅਤੇ ਮਠਿਆਈ ਉਸ ਦੇ ਲੜ ਬੰਨ੍ਹ ਦਿੱਤੀ। ਰਾਣੋ ਸਾਰਾ ਕੁਝ ਲੈ ਕੇ ਆਪਣੇ ਪਿੰਡ ਨੂੰ ਤੁਰ ਪਈ। ਜਦੋਂ ਉਹ ਦਰਿਆ ਕੋਲ ਪਹੁੰਚੀ ਤਾਂ ਦਰਿਆ ਦੀ ਇੱਕ ਵੱਡੀ ਛੱਲ ਨੇ ਦੋ ਹੀਰੇ ਅਤੇ ਕੁਝ ਮੋਤੀ ਕਿਨਾਰੇ 'ਤੇ ਲਿਆ ਸੁੱਟੇ। ਰਾਣੋ ਨੇ ਹੀਰੇ ਮੋਤੀ ਆਪਣੇ ਥੈਲੇ ਵਿੱਚ ਪਾ ਲਏ ਅਤੇ ਆਪਣੇ ਰਾਹ ਤੁਰ ਪਈ। ਅੱਗੇ ਚੁੱਲ੍ਹੇ 'ਤੇ ਵਧੀਆ ਪਦਾਰਥ ਅਤੇ ਪਕਵਾਨ ਪੱਕੇ ਹੋਏ ਸਨ। ਚੁੱਲ੍ਹੇ ਨੇ ਵੀ ਉਸ ਨੂੰ ਪਕਵਾਨ ਦੇ ਕੇ ਤੋਰਿਆ। ਇਸ ਤਰ੍ਹਾਂ ਬੇਰੀ ਨੇ ਵੀ ਮਿੱਠੇ ਬੇਰਾਂ ਨਾਲ ਉਸ ਦੀ ਝੋਲੀ ਭਰ ਦਿੱਤੀ। ਰਾਣੋ ਨੂੰ ਚਾਅ ਚੜ੍ਹ ਗਿਆ। ਉਹ ਚੱਕਵੇਂ ਪੈਰੀਂ ਹੋ ਤੁਰ ਤੁਰੀ। ਘਰ ਜਾ ਕੇ ਉਸ ਨੇ ਸਾਰਾ ਕੁਝ ਆਪਣੀ ਮਾਂ ਨੂੰ ਫੜਾ ਦਿੱਤਾ। ਮਾਂ ਅਤੇ ਮਾਣੋ ਇਹ ਦੇਖ ਕੇ ਹੈਰਾਨ ਰਹਿ ਗਈਆਂ। ਮਾਣੋ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਇਹ ਚੀਜ਼ਾਂ ਉਸ ਨੂੰ ਕਿਉਂ ਨਹੀਂ ਸਨ ਮਿਲੀਆਂ। ਮਾਂ ਨੇ ਕਿਹਾ, ਰਾਣੋ ਰਾਣੋ ਕੋਲ ਪਿਆਰ ਹੈ, ਦੂਜਿਆਂ ਦੀ ਮਦਦ ਕਰਨ ਦਾ ਸੁਭਾਅ ਹੈ। ਉਹ ਹਰ ਕਿਸੇ ਦੇ ਕੰਮ ਆਉਂਦੀ ਏ, ਸਭ ਦਾ ਹੱਥ ਵਟਾਉਂਦੀ ਹੈ। ਉਸ ਦੀ ਮਾਂ ਨੇ ਦੱਸਿਆ ਕਿ ਇਹ ਮੇਵੇ ਤਾਂ ਸੇਵਾ ਨਾਲ ਹੀ ਮਿਲਦੇ ਹਨ, ਬਿਨਾਂ ਸੇਵਾ ਤੋਂ ਕੋਈ ਵੀ ਮੇਵਾ ਨਹੀਂ ਮਿਲਦਾ। ਫਿਰ ਰਾਣੋ ਨੇ ਉਸ ਨੂੰ ਬੇਰੀ, ਚੁੱਲ੍ਹੇ ਅਤੇ ਦਰਿਆ ਬਾਰੇ ਸਾਰੀਆਂ ਗੱਲਾਂ ਦੱਸੀਆਂ। ਮਾਣੋ ਰਾਣੋ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਗਈ ਅਤੇ ਆਪਣੇ ਸੁਭਾਅ 'ਤੇ ਪਛਤਾਉਣ ਲੱਗੀ।